ਮੇਰੀ ਇੱਕ ਪ੍ਰੋਬਲਮ ਆ ਹੋਰ ਕੋਈ ਬੰਦਾ ਆ ਸਾਰਿਆਂ ਨੂੰ ਨਾ ਆਪਣਾ ਮੇਕਅਪ ਕਰਨਾ ਆਉਂਦਾ ਹਾਂ ਵੀ ਆ ਕੈਮਰੇ ਅੱਗੇ ਮੇਕਅਪ ਵੀ ਸਸਰੀ ਕਾ ਮੈਨੂੰ ਭਾਜੀ ਮੈਂ ਉਹਦਾ ਬੰਦਾ ਨਹੀਂ ਹੈਗਾ ਮੈਂ ਬਹੁਤ ਸਿੱਧਾ ਵੀ ਜੋ ਬੋਲਣਾ ਮੈਨੂੰ ਨਹੀਂ ਪਤਾ ਲੱਗਦਾ ਮੈਂ ਵੀ ਆਪਾਂ ਸਪਸ਼ਟ ਗੱਲ ਕਰੀਦੀ ਆ ਚਲੋ ਹੁਣ ਸਪਸ਼ਟ ਜਵਾਬ ਹੀ ਹੁੰਦਾ ਜੀ ਸਪਸ਼ਟ ਗੱਲ ਬਣ ਨੂੰ ਇਸਕਾ ਦਿਆ ਜੀ ਹਾਂਜੀ ਹਾਂਜੀ ਮਨਕੀਰ ਤੌਲਖ ਦੇ ਮਗਰ ਕੋਈ ਲੀਡਰ ਹੈਗਾ ਕੋਈ ਬੀਜੇਪੀ ਦਾ ਆਮ ਆਦਮੀ ਪਾਰਟੀ ਦਾ ਜਾਂ ਕਿਸੇ ਹੋਰ ਪਾਰਟੀ ਦਾ ਕੇ ਮਨਕੀਰਤ ਨੂੰ ਮੂਰੇ ਲਾਇਆ ਹੋਵੇ ਤੇ ਮਗਰ ਕੋਈ ਬੰਦਾ ਹੋਵੇ ਉਹ ਨਹੀਂ ਭਾਜੀ ਐਵੇਂ ਆਪਾਂ ਆ ਰੱਬ ਨੂੰ ਜਾਣ ਦੇਣੀ ਆ ਠੀਕ ਆ ਮੇਰਾ ਹਰ ਪਾਰਟੀ ਨਾਲ ਪਿਆਰ ਆ ਹੁਣ ਮੈਂ ਪਿੱਛੇ ਯੂਪੀ ਜਾ ਕੇ ਆਇਆ ਹਾਂ ਅਕਿਲੇਸ਼ ਯਾਦਵ ਜੀ ਉਹਨਾਂ ਦੀ ਤਾਂ ਪਾਰਟੀ ਅਕਿਲੇਸ਼ ਜੀ ਦੀ ਹੋਰ ਲਾ ਕੇ ਆਏ ਤੁਸੀਂ ਮੇਰੇ ਕੋਲ ਹਾਂ ਹਾਂ ਕਿਉਂਕਿ ਮੈਂ ਭਾਜੀ ਇੱਕ ਆਰਟਿਸਟ ਆ ਮੇਰੇ 올 ਓਵਰ ਇੰਡੀਆ ਸਾਰਿਆਂ ਨਾਲ ਪਿਆਰ ਆ ਮੇਰਾ ਬੀਜੇਪੀ ਚ ਪੂਰਾ ਪਿਆਰ ਆ ਮੇਰਾ ਆਮ ਆਦਮੀ ਚ ਪੂਰਾ ਪਿਆਰ ਆ ਸਾਰੇ ਆਮ ਆਦਮੀ ਦੇ ਮინისტრਾਂ ਨਾਲ ਠੀਕ ਆ ਮਾਨ ਸਾਹਿਬ ਨਾਲ ਹੁੰਦਾ ਕਿਉਂਕਿ ਸਾਡਾ ਸੀਐਮ ਸਾਹਿਬ ਬਹੁਤ ਘੇਡ ਬੰਦਾ ਠੀਕ ਆ ਮੈਂ ਜੋ ਉਹ ਦਿਨ ਲੋਕਾਂ ਵਾਸਤੇ ਮੈਂ ਕਿਹਾ ਸੀ ਜੋ ਮੈਨੂੰ ਪਿੰਡਾਂ ਚ ਆਖਿਆ ਵੀ ਕਰਜ਼ੇ ਮaaf ਕੀਤੇ ਜਾਣ ਮੈਂ ਸੀਐਮ ਸਾਹਿਬ ਨੂੰ ਕਹੀ ਗੱਲ ਉਹ ਜੱਟ ਨੇ ਚੀਜ਼ ਤੇ ਫੁੱਲ ਚੜਾਏ ਠੀਕ ਆ ਮੇਰਾ ਉਹਨਾਂ ਨਾਲ ਪੂਰਾ ਪਿਆਰ ਮੇਰਾ ਸ਼ਖਬੀਰ ਜੀ ਨਾਲ ਸ਼ਖਬੀਰ ਬਾਦਲ ਜੀ ਨਾਲ ਠੀਕ ਆ ਮੇਰੇ ਬੰਟੀ ਬਈ ਰਮਾਣਾ ਸਾਰੇ ਹਨਾ ਸਾਰਿਆਂ ਨਾਲ ਮੇਰਾ ਬਹੁਤ ਚੰਗਾ ਪਿਆਰ ਆ ਕਾਂਗਰਸ ਚ ਮੇਰਾ ਸਾਰਿਆਂ ਨਾਲ ਹੀ ਮੈਨੂੰ ਡੇਮ ਪਾਪਾ ਜੀ ਹੋ ਗਏ ਮੈਨੂੰ ਸਾਰ ਸਾਰਿਆਂ ਨਾਲ ਹੀ ਜਿੰਨੀ ਕਾਂਗਰਸ ਆ ਸਾਰੀ ਸਾਰਿਆਂ ਨਾਲ ਬਹੁਤ ਪਿਆਰ ਆ ਠੀਕ ਆ ਮੇਰਾ ਇਕੱਲਾ ਕਾਂਗਰਸ ਦਾ ਇੱਥੇ ਪਿਆਰ ਨਹੀਂ 올ਓਵਰ ਇੰਡੀਆ ਠੀਕ ਆ ਵੱਡੇ ਨੇਤਾ ਠੀਕ ਆ ਸਾਰਿਆਂ ਨਾਲ ਪਿਆਰ ਆ ਜਿਹੜੀਆਂ ਵੀ ਪਾਰਟੀਆਂ ਆ ਪਰ ਆ ਜਿਹੜੀ ਸੇਵਾ ਹੈ ਇਹ ਮੈਂ ਕਿਸੇ ਪੋਲੀਟੀਕਲ ਨਹੀਂ ਤੇ ਇੱਕ ਇੱਕ ਸਾਥ ਇੱਕ ਚੀਜ਼ ਲਈ ਜਾਂਦੇ ਆ ਜੀ ਮਨਕੀਰਤ ਨੇ ਇਲੈਕਸ਼ਨ ਲੜਨੇ ਉਹ ਭਾਜੀ ਨਾ ਵੀ ਦਾ ਉਹ ਗੱਲ ਦੀ ਚਰਚਾ ਹੋਈ ਆ ਜਦੋਂ ਤੁਸੀਂ ਸੀਐਮ ਸਾਹਿਬ ਨਾਲ ਵੀਡੀਓ ਕਾਲ ਤੇ ਗੱਲ ਕੀਤੀ ਭਾਜੀ ਭਾਜੀ ਜਿੰਨੇ ਮੈਂ ਮਨਕੀਰਤ ਨੂੰ ਮੈਂ ਇੱਕ ਵਾਰ ਦੇਖਿਆ ਤੁਹਾਡਾ ਹੱਥ ਫੜ ਕੇ ਇੱਕ ਦਿਨ ਤੁਹਾਨੂੰ ਆਖਿਆ ਸੀ ਵੀ ਭਾਜੀ ਇਹ ਹੱਥ ਇਹਦੀ ਇਹਦੀ ਪਾਵਰ ਚੱਲਦੀ ਆ ਹਾਂ ਇਹਦੇ ਤੋਂ ਜੋ ਲਿਖਣਾ ਹੈ ਬਹੁਤ ਬਸ ਉਵੇਂ ਅੱਜਕੱਲ੍ਹ ਭਾਜੀ ਲੋਕਾਂ ਦੀ ਚੈਟਾਂ ਵੀ ਸੋ ਸਮਝ ਕੇ ਯਾਰ ਲਿਖਿਆ ਕਰੋ ਠੀਕ ਆ ਅਸੀਂ ਇਨੀਆਂ ਭਾਵਨਾ ਦਾ ਸੇਵਾ ਕਰਦੇ ਆ ਹਨਾ ਕੋਈ ਕਹਿੰਦਾ ਇਹ ਤਾਂ ਜੀ ਇਲੈਕਸ਼ਨਾਂ ਕਰਕੇ ਕਰੀ ਜਾਂਦਾ ਇੱਕ ਮੈਂ ਇਲੈਕਸ਼ਨਾਂ ਛੱਡੋ ਇੱਕ ਕਹੀ ਜਾਂਦਾ ਵੀ ਪਤਾ ਨਹੀਂ ਇਹਦਾ ਫੀਮ ਫੀਮ ਕਿਥੋਂ ਲਿਆਉਂਦਾ ਯਾਰ ਨਾਨਸ ਗੱਲਾਂ ਠੀਕ ਆ ਪੰਜਾਬ ਆਪਣਾ ਕਿਹੜੇ ਆਪਾਂ ਕਿਹੜੀ ਚੀਜ਼ 'ਚੋ ਫੇਸ ਕਰ ਰਹੇ ਆ ਠੀਕ ਆ ਮਾਲ ਚੰਗਾ ਵੀ ਭਾਈ ਜੇ ਤੁਸੀਂ ਨਹੀਂ ਕਰ ਸਕਦੇ ਨਾ ਵੀ ਤੁਸੀਂ ਕਿਸੇ ਨੂੰ ਯਾਰ ਐਵੇਂ ਨਾ ਕਰੋ ਵੀ ਅਗਲੇ ਦਾ ਵੀ ਸਮਝਦੇ ਹੋ ਨਾ ਵੀ ਕਿਉਂਕਿ ਸਾਡੇ ਫੈਮਲੀਆਂ ਵੀ ਦੇਖਦੀਆਂ ਹਨ ਹਨਾ ਵਾਈਫ ਮਾਪਿਓ ਵੀ ਕਹਿੰਦੇ ਵੀ ਤੁਸੀਂ ਦਿਨ ਰਾਤ ਪੈਰ ਨਹੀਂ ਲਾਉਂਦੇ ਤੇ ਕਈ ਹਰ ਬੰਦਾ ਸਾਨੂੰ ਚੰਗਾ ਕਹਿ ਰਿਹਾ ਹਰ ਬੰਦਾ ਐਪਰੀਸ਼ੀਏਟ ਕਰ ਰਿਹਾ ਪਰੇ 5 2 4 5% ਹੁੰਦੇ ਆ ਨਹੀਂ ਪਰ ਇਲੈਕਸ਼ਨ ਲੜਨਾ ਤੁਸੀਂ ਮਾੜੀ ਗੱਲ ਸਮਝਦੇ ਹੋ ਇਹਨਾਂ ਨੇ ਜਿਹੜਾ ਇਲੈਕਸ਼ਨ ਲੜਿਆ ਨਹੀਂ ਨਹੀਂ ਇਲੈਕਸ਼ਨ ਲੜਨਾ ਵਧੀਆ ਪਾਜੀ ਵਧੀਆ ਮੇਰਾ ਨਾ ਮੇਰਾ ਇਲੈਕਸ਼ਨ ਵਾਲਾ ਕੀਤਾ ਪਾਜੀ ਮੇਰਾ ਕੰਮ ਆਰਟਿਸਟ ਆ ਮੈਂ ਮੈਂ ਸਾਰੀ ਉਮਰ ਮੈਂ ਤਾਂ ਕਿੰਨਾ ਮੈਂ ਤਾਂ ਬੁਢਾਪੇ ਚ ਵੀ ਗਾਣਾ ਕੱਢਾਂ ਸੁਪਰ ਡੁੱਪਰ ਹਿੱਟ ਪਾਜੀ ਅੱਜ ਕੱਲ ਕਲਾਕਾਰ ਤੁਸੀਂ ਵੇਖ ਲੋ ਸਾਰੇ ਕਲਾਕਾਰ ਜਿਹੜੇ ਕੋਈ ਜ਼ਿਆਦਾ ਚੱਲਦਾ ਵਾ ਦੋ ਕਲਾਕਾਰਾਂ ਚ ਲੜਾਈ ਕਰਕੇ ਚੱਲਦੇ ਆ